ਨਕੋਦਰ ਤੋਂ ਲੁਧਿਆਣਾ ਰੇਲਵੇ ਟਰੈਕ ਤੇ ਅਸੀਂ ਖੜੇ ਆ ਇਸ ਵਕਤ। ਅ, ਇਹ ਜਿਹੜਾ ਇਲਾਕਾ ਆ, ਇਹ ਬੀਰ ਪਿੰਡ ਔਰ ਜਿਹੜਾ ਮਹਿਮਾ ਆ, ਉਹਦੇ ਵਿਚਕਾਰ ਦਾ ਇਲਾਕਾ ਹੈ। ਇੱਥੇ ਇੱਕ ਨੌਜਵਾਨ ਮੁੰਡਾ ਜੋ ਕਿ ਰਵਿਦਾਸ ਮੁਹੱਲੇ ਦਾ ਰਹਿਣ ਵਾਲਾ ਹੈ, ਇਹਦਾ ਨਾਮ ਮਨਪ੍ਰੀਤ ਗੋਰਾ ਆ। ਅ, ਜਾਣਕਾਰੀ ਲੈਂਦੇ ਆ ਜੀ, ਸਾਡੇ ਕੋਲ ਇਸ ਵਕਤ ਬਸਪਾ ਦੇ ਅ, ਸ਼ਹਿਰੀ ਪ੍ਰਧਾਨ ਨੇ ਅ, ਵਿਜੇ ਮਠਾਰ ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਕੀ ਅ, ਜਿਹੜਾ ਮਸਲਾ ਹੈ?
ਦੇਖੋ, ਇਹ ਮੁੰਡਾ ਕੁਝ ਦਿਨ ਪਹਿਲਾਂ ਹੀ ਬਾਹਰੋਂ ਆਇਆ ਸੀ ਔਰ ਅੱਜ ਸਾਨੂੰ ਜੋ ਸਾ- ਸਾ- ਹੁਣ ਪ- ਪੁੱਛ ਪੜਤਾਲ 'ਤੇ ਪਤਾ ਲੱਗਾ ਵਾ ਕਿ ਇਹਦਾ ਨਾ ਉਹ ਅਹ, ਫਾਟਕਾਂ ਦੇ ਲਾਗੇ ਝੁੱਗੀ ਵਾਲਿਆਂ ਨਾਲ ਝਗੜਾ ਹੋਇਆ ਸੀ। ਉਸ ਤੋਂ ਬਾਅਦ ਅਹ, ਕਿਸੇ ਕਾਰਨ ਝਗ ਝਗੜਾ ਹੋਇਆ, ਬਾਅਦ ਵਿੱਚ ਕੀ ਹੋਇਆ ਕੀ ਨਹੀਂ ਹੋਇਆ, ਰਾਤ ਲੰਘ ਗਈ ਆ, ਸਵੇਰੇ ਸਾਨੂੰ ਉਹਦੀ ਬੋਡੀ ਮਿਲੀ ਆ। ਇਹਦੀ ਇਨਵੈਸਟੀਗੇਸ਼ਨ ਦਾ ਪਾਰਟ ਆ, ਇਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਕਰੂਗੀ ਹੋਇਆ ਕੀ ਆ।
ਜੀ।
ਬਾਕੀ ਜਾਹ ਸਾਹਿਬ ਨੂੰ ਜ਼ਿਆਦਾ ਪਤਾ, ਇਹਨਾਂ ਦੇ ਮਹੱਲੇ ਦੇ ਆ।
ਹਾਂਜੀ ਚਾਹਲ ਸਾਹਿਬ।
ਇਹ ਮੁੰਡਾ ਜਿਹੜਾ ਸਾਡੇ ਮੁਹੱਲੇ ਤੋਂ ਆ, ਇਹਦੇ ਡੈਡੀ ਦਾ ਨਾਮ ਬਿੱਲਾ ਅਸੀਂ ਉਹਨੂੰ ਕਹਿੰਦੇ ਆ, ਤੇ ਇਹ ਮੁੰਡਾ ਮਨਪ੍ਰੀਤ ਗੋਰਾ ਆ। ਔਰ ਇਹ ਦੋ ਬ੍ਰਦਰ ਆ, ਦੋਨੇ ਬਹੁਤ ਬੀਬੇ ਆ। ਅੱਜ ਤੱਕ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ। ਅਸੀਂ ਤਕਰੀਬਨ ਇਹਨਾਂ ਨੂੰ ਆਪਣੇ ਅ, ਸ਼ੁਰੂ ਤੋਂ ਜਾਣਦੇ ਆ। ਲੇਕਿਨ ਜਿਹੜਾ ਐਲੀਗੇਸ਼ਨ ਲੱਗ ਰਿਹਾ ਕਿ ਝੁੱਗੀਆਂ ਵਾਲਿਆਂ ਨੇ ਕਿਹਾ ਆ ਕਿ ਸਾਡੀ ਕੁੜੀ ਨੂੰ ਛੇੜਿਆ, ਬਈ ਅਸੀਂ ਇਹ ਗੱਲ ਮੰਨਣ ਯੋਗ ਨਹੀਂ, ਕਿਉਂਕਿ ਇਹ ਮੁੰਡਾ ਵਿਆਹਿਆ ਵਰਿਆ ਆ ਔਰ ਦੂਜੀ ਗੱਲ ਹੈ ਕਿ ਬਹੁਤ ਇੱਜ਼ਤਦਾਰ ਬੰਦੇ ਆ, ਐਦਾਂ ਦਾ ਇਹਨਾਂ ਦਾ ਕੋਈ ਵੀ ਬੈਕਗ੍ਰਾਉਂਡ ਨਹੀਂ ਹੈਗੀ। ਔਰ ਕਹਿੰਦੇ ਕੱਲ ਉਹਨਾਂ ਨੇ ਇਹਨਾਂ ਨੂੰ ਕੁੱਟਿਆ ਨੂੰ ਬਹੁਤ ਪਹਿਲਾਂ ਕੁੱਟਿਆ, ਕੁੱਟਣ ਤੋਂ ਬਾਅਦ ਇਹ ਪਤਾ ਨਹੀਂ ਹੁਣ ਕੀ ਕੀ ਚੱਕਰ ਬਣਿਆ, ਕੀ ਨਹੀਂ ਬਣਿਆ, ਕਿ ਇਸ ਬੱਚੇ ਦੀ ਜਿਹੜੀ ਲ- ਲਾਸ਼ ਆ ਬਿਲਕੁਲ ਆ ਵੀਰ ਪਿੰਡ ਨਾਲ ਆ, ਅ, ਬੀਬੀ ਐਮਐਲਏ ਇੰਦਰਜੀਤ ਕੌਰ ਜੀ ਦਾ ਪਿੰਡ ਆ, ਬਿਲਕੁਲ ਉਹਦੇ ਨਾਲ ਇਹ ਲਾਸ਼ ਪਈ ਆ ਰਾਤ ਦੀ। ਤੇ ਸਵੇਰੇ ਸਾਨੂੰ ਅੱਠ ਸਾਢੇ ਅੱਠ ਵਜੇ ਪਤਾ ਲੱਗਾ, ਉਹ ਵੀ ਇਹਨਾਂ ਦੇ ਫਾਦਰ ਦਾ ਸਾਨੂੰ ਮੈਸੇਜ ਮਿਲਿਆ ਕਿ ਮੇਰੇ ਬੇਟੇ ਦਾ ਕਤਲ ਕਰਕੇ ਤੇ ਇਹ ਵੀਰ ਪਿੰਡ ਦੀਆਂ ਲਾਈਨਾਂ ਦੇ ਉੱਪਰ ਉਹ ਬੱਚੇ ਨੂੰ ਸਿੱਟਿਆ ਹੋਇਆ। ਤੇ ਜਦੋਂ ਅਸੀਂ ਆ ਕੇ ਦੇਖਿਆ, ਦੋ ਤਿੰਨ ਘੰਟੇ ਸਾਨੂੰ ਆਇਆ ਨੂੰ ਹੋਇਆ, ਤੇ ਮੈਂ ਅ, ਬੀਬੀ ਦੇ ਆਪਣੇ ਅ, ਜਿਹੜੇ ਉਹਨਾਂ ਦੇ ਅਕਾਊਂਟੈਂਟ ਆ ਅ, ਮੋਹਿਤ ਸੰਧੂ ਜੀ, ਮੈਂ ਉਹਨਾਂ ਨੂੰ ਵੀ ਫੋਨ ਕੀਤਾ। ਮੈਂ ਕਿਹਾ ਵੀ ਇੱਥੇ ਇੱਦਾਂ ਦਾ ਮੁੰਡਾ ਦੀ ਲਾਸ਼ ਪਈ ਆ ਆਪਣੇ ਰਵਿਦਾਸਪੁਰ ਮੁਹੱਲੇ ਤੋਂ। ਉਹ ਕਹਿੰਦਾ ਵੀ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਗੀ। ਲੇਕਿਨ ਇਹ ਹੁਣ ਟਾਈਮ ਦੇਖ ਲਓ ਵੀ ਗਿਆਰਾਂ ਬਾਰਾਂ ਵੱਜ ਗਏ ਆ ਤਕਰੀਬਨ, ਅਹ, ਹਜੇ ਤੱਕ ਜਿੱਦਾਂ ਲਾ ਲਓ ਵੀ ਕੋਈ ਕਾਰਵਾਈ ਨਹੀਂ ਹੋਈ। ਇਹਦਾ ਕੋਈ ਜਿਹੜਾ ਬਹੁਤ ਮੰਦਭਾਗੀ ਘਟਨਾ ਆ, ਕਿਸੇ ਦੇ ਬੱਚੇ ਨੂੰ ਛੋਟੀ ਜਿਹੀ ਗੱਲ ਵਾਸਤੇ ਜਵਾਨ ਪੁੱਤ ਨੂੰ ਮਾਰ ਦੇਣਾ, ਇਹ ਬਰਦਾਸ਼ਤ ਤੋਂ ਬਾਹਰ ਆ। ਔਰ ਇਹ ਬਿਲਕੁਲ ਮੈਂ ਕਹਿੰਦਾ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ, ਇਹ ਆਪਣੀ ਘੋੜੇ ਵੇਚ ਕੇ ਕਹਿੰਦੇ ਸੁੱਤਾ ਪਿਆ ਸੀ।
ਚਾਹਲ ਸਾਹਿਬ, ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਿਆ ਹੈ, ਇਨਕੁਆਇਰੀ ਚੱਲ ਰਹੀ ਆ, ਅ, ਕੀ ਉਮੀਦ ਕਰਦੇ?
ਭਾਜੀ, ਇਹ ਗੱਲ ਜਿੱਦਾਂ ਉਮੀਦ ਜਿਹੜੀ ਆ ਤਕਰੀਬਨ ਇਹ ਆ, ਇਹਨਾਂ ਨੂੰ ਪਤਾ ਆ ਹੁਣ, ਕਿਉਂਕਿ ਘਰਦਿਆਂ ਨੂੰ ਵੀ ਪਤਾ ਵੀ ਕੱਲ ਕਿਹਦੇ ਨਾਲ ਝਗੜਾ ਹੋਇਆ ਸੀਗਾ। ਤੇ ਅਸੀਂ ਆਸ ਆਸ ਕਰਦੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਆ, ਇਹਨਾਂ ਨੂੰ ਇਨਸਾਫ ਛੇਤੀ ਤੋਂ ਛੇਤੀ ਦਵਾਵੇ, ਕਿਉਂਕਿ ਜਵਾਨ ਪੁੱਤ ਜਿਹੜਾ ਚੱਲ ਗਿਆ ਉਹ ਤਾਂ ਵਾਪਸ ਨਹੀਂ ਆਉਣਾ, ਲੇਕਿਨ ਇਹਨਾਂ ਨੂੰ ਇਨਸਾਫ ਮਿਲਣਾ ਜ਼ਰੂਰੀ ਆ।
ਤਕਰੀਬਨ ਮੈਂ ਨਾ ਗਿਆਰਾਂ ਵਜੇ, ਗਿਆਰਾਂ ਦਸ ਤੇ ਮੈਂ ਥਾਣੇ ਗਿਆ ਤੇ ਮੈਂ ਐਸਐਚ ਸਾਹਿਬ ਨੂੰ ਪੁੱਛਿਆ ਵੀ ਕਿੱਦਾਂ, ਕਹਿੰਦਾ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ। ਅੱਠ ਵਜੇ ਦਾ ਸਾਰੇ ਮਹੱਲੇ ਨੂੰ ਪਤਾ, ਸਾਰੇ ਪਿੰਡ ਨੂੰ ਪਤਾ, ਲਾਗੇ ਛਾਗੇ ਪ੍ਰਸ਼ਾਸਨ ਪਤਾ ਨਹੀਂ ਜਾਂ ਜਾਂ ਤਾਂ ਖਾਸ ਕਰਕੇ ਜਿਹੜਾ ਰਵਿਦਾਸੀਆ ਸਮਾਜ ਆ, ਇਹਨਾਂ ਨੂੰ ਇਹਨਾਂ ਨੂੰ ਪਿੱਛੋਂ ਕਿਹਾ ਗਿਆ ਵੀ ਇਹਨਾਂ ਲੋਕਾਂ ਨੂੰ ਇਗਨੋਰ ਕਰਨਾ ਜਿਹੜੇ ਬਸਪਾ ਦੇ ਲੋਕ ਆ, ਤੇ ਜਾਂ ਇਹਨਾਂ ਦੇ ਦਿਮਾਗ 'ਤੇ ਕੋਈ ਫਰਕ ਪਿਆ ਹੋਇਆ, ਜਿਹੜਾ ਇੰਨੀ ਵੱਡੀ ਵਾਰਦਾਤ ਹੋਣ ਦੇ ਬਾਵਜੂਦ ਵੀ ਐਸਐਚਓ ਸਾਨੂੰ ਕਹਿ ਰਿਹਾ ਮੈਨੂੰ ਪਤਾ ਹੀ ਨਹੀਂ। ਉਹ ਗਿਆਰਾਂ ਵੱਜ ਕੇ ਦਸ ਮਿੰਟ।
ਪ੍ਰਧਾਨ ਸਾਹਿਬ, ਪੁਲਿਸ ਦਾ ਕੰਮ ਹੈ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਣਾ ਔਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ।
ਬਿਲਕੁਲ ਬਿਲਕੁਲ।
ਕੀ ਤੁਹਾਨੂੰ ਲੱਗ ਰਿਹਾ ਕਿ ਆਪਣੀ ਪੁਲਿਸ ਪੂਰੀ ਡਿਊਟੀ ਨਿਭਾ ਰਹੀ ਹੈ?
ਜੇ ਡਿਊਟੀ ਨਿਭਾਉਂਦੀ ਹੁੰਦੀ ਤੇ ਅੱਜ ਸ- ਅਸੀਂ ਬਾਅਦ ਵਿੱਚ, ਇਹ ਪਹਿਲਾਂ ਆਏ ਹੁੰਦੇ।